ਸ਼ਿੰਦਰਪਾਲ ਜੀ, ਤੁਹਾਡੇ ਚਿਹਰੇ ਤੇ ਉਦਾਸੀ ਨਜ਼ਰ ਆ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਇੱਕੀ ਸਾਲ ਮੈਂ ਨੌਕਰੀ ਕਰਕੇ ਫਿਰ ਵੀ ਖਾਲੀ ਹੱਥ ਜਾ ਰਿਹਾ ਜੀ, ਕੋਈ ਪੈਨਸ਼ਨ ਨਹੀਂ, ਕੋਈ ਸਰਕਾਰ ਨੇ ਕੁਛ ਦਿੱਤਾ ਨਹੀਂ। ਮੈਂ ਸਰਕਾਰ ਤੋਂ ਇਹੀ ਮੰਗ ਕਰਦਾ ਵੀ ਮੈਨੂੰ ਕੁਛ ਨਾ ਕੁਛ ਤਾਂ ਦਿੱਤਾ ਜਾਵੇ, ਕੋਈ ਭੱਤਾ ਦਿੱਤਾ ਜਾਵੇ, ਕੋਈ ਪੈਨਸ਼ਨ ਦਿੱਤੀ ਜਾਵੇ।
ਤਾਂ ਇਸੇ ਤਰ੍ਹਾਂ ਸਾਡਾ ਸਾਥੀ ਅੱਜ ਇੱਕੀ ਸਾਲ ਦੀ ਸਰਵਿਸ ਇਸ ਵਿਭਾਗ ਦੇ ਵਿੱਚ ਕਰਕੇ ਅੱਜ ਖਾਲੀ ਹੱਥ ਜਾ ਰਿਹਾ ਕਿ ਜੋ ਅੱਜ ਰਿਟਾਇਰਮੈਂਟ ਅਤੇ ਜੋ ਇਹਦਾ ਕੋਈ ਖਰਚਾ ਪੱਠਾ, ਉਹ ਵੀ ਨਾਲ ਦੇ ਜਿਹੜੇ ਸਾਥੀ ਡਰਾਈਵਰ ਭਾਈ ਹੈ ਜਾਂ ਜੋ ਯੂਨੀਅਨ ਬਣੀਆਂ ਨੇ, ਉਹਨਾਂ ਨੇ ਆਪਦੀਆਂ ਜੇਬਾਂ ਦੇ ਵਿੱਚੋਂ ਫੰਡ ਇਕੱਠਾ ਕਰਕੇ ਇਹਦੀ ਜਿਹੜੀ ਵਿਦਾਇਗੀ ਪਾਰਟੀ ਕੀਤੀ ਹੈ। ਕੱਲ੍ਹ ਨੂੰ ਇਹਨੂੰ ਸੱਠ ਸਾਲ ਦੀ ਉਮਰ ਤੋਂ ਬਾਅਦ ਵੀ ਨਵੇਂ ਰੁਜ਼ਗਾਰ ਦੇ ਵਾਸਤੇ ਘਰ ਤੋਂ ਬਾਹਰ ਕੋਈ ਕੰਮ ਭਾਲਣਾ ਪੈਣਾ।
ਇੱਕੀ ਸਾਲ ਵਿਭਾਗ ਦੇ ਵਿੱਚ ਨੌਕਰੀ ਕਰਨ ਤੋਂ ਬਾਅਦ ਅੱਜ ਖਾਲੀ ਹੱਥ ਜਾ ਰਿਹਾ ਹੈ, ਤਾਂ ਬਹੁਤ ਹੀ ਦੁੱਖ ਦੀ ਗੱਲ ਹੈ ਤੇ ਸਰਕਾਰਾਂ ਦੇ ਮੂੰਹ ਤੇ ਕਰਾਰੀ ਚਪੇੜ ਏ। ਤਾਂ ਸਰਕਾਰ ਜਿਹੜੀਆਂ ਹੋਰ ਬੇਲੋੜੀਆਂ ਸਹੂਲਤਾਂ ਲੋਕਾਂ ਨੂੰ ਦਿੰਦੀ ਏ, ਉਹਦੀ ਬਜਾਏ ਸਾਡੇ ਵਿਭਾਗ ਦੇ ਵਿੱਚ ਸਾਡੇ ਵੱਲ ਨਿਗਾਹ ਮਾਰੇ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅੱਜ ਬਠਿੰਡਾ ਦੇ ਪੀਆਰਟੀਸੀ ਦਫ਼ਤਰ ਦੇ ਵਿੱਚ ਖੜ੍ਹੇ ਹਾਂ। ਇੱਥੇ ਇੱਕ ਜਿਹੜਾ ਮੁਲਾਜ਼ਮ ਆ, ਉਹਦੀ ਰਿਟਾਇਰਮੈਂਟ ਹੋ ਰਹੀ ਆ। ਤੁਹਾਨੂੰ ਨਾਲ ਦੀ ਨਾਲ ਤਸਵੀਰਾਂ ਵੀ ਦਿਖਾ ਰਹੇ ਹਾਂ ਵੀ ਇੱਕੀ ਸਾਲ ਦੀ ਸਰਵਿਸ ਕਰਨ ਤੋਂ ਬਾਅਦ ਤਕਰੀਬਨ ਅੱਜ ਉਹਦੀ ਰਿਟਾਇਰਮੈਂਟ ਹੋ ਰਹੀ ਆ। ਸਰਕਾਰਾਂ ਵੱਲੋਂ ਵੱਡੇ ਵੱਡੇ ਵਾਅਦੇ ਵੀ ਕੀਤੇ ਜਾਂਦੇ ਤੇ ਦਾਅਵੇ ਵੀ ਕੀਤੇ ਜਾਂਦੇ ਆ, ਪਰ ਇੱਕੀ ਸਾਲ ਦੀ ਸਰਵਿਸ ਕਰਨ ਤੋਂ ਬਾਅਦ ਇਹ ਜਿਹੜਾ ਮੁਲਾਜ਼ਮ ਆ, ਕੱਚਾ ਮੁਲਾਜ਼ਮ, ਇਹ ਖਾਲੀ ਹੱਥ ਆਪਣੇ ਘਰੇ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਵੀ ਜਿੱਥੇ ਬਹੁਤ ਸਾਰੇ ਮੁਲਾਜ਼ਮਾਂ ਦੀ ਜਦੋਂ ਰਿਟਾਇਰਮੈਂਟ ਹੁੰਦੀ ਆ, ਜਿਹੜੇ ਵੱਡੇ ਵੱਡੇ ਢੋਲ ਵੀ ਵੱਜਦੇ ਆ, ਲੱਡੂ ਵੀ ਵੰਡੇ ਜਾਂਦੇ ਤੇ ਉਹਨਾਂ ਦੇ ਚਿਹਰੇ ਤੇ ਖੁਸ਼ੀ ਹੁੰਦੀ ਆ, ਪਰ ਇਸ ਮੁਲਾਜ਼ਮ ਦੇ ਚਿਹਰੇ ਤੇ ਉਦਾਸੀ ਆ, ਕਿਉਂਕਿ ਇੱਕੀ ਸਾਲ ਸਰਵਿਸ ਕਰਨ ਤੋਂ ਬਾਅਦ ਜਦੋਂ ਖਾਲੀ ਹੱਥ ਜਾਵੇਗਾ ਤੇ ਕੱਲ੍ਹ ਨੂੰ ਉਹਦਾ ਪਰਿਵਾਰ ਕਿਵੇਂ ਪਾਲੇਗਾ ਜਾਂ ਰੁਜ਼ਗਾਰ ਦਾ ਉਹ ਨਵਾਂ ਇੰਤਜ਼ਾਮ ਕਰੇਗਾ, ਕੀ ਕਰੇਗਾ ਹੁਣ? ਕਿਉਂਕਿ ਜਿਹੜਾ ਪੈਸਾ ਲੱਖਾਂ ਰੁਪਈਆ ਇੱਕ ਪਾਸੇ ਗੌਰਮੈਂਟ ਪੱਕਿਆਂ ਨੂੰ ਦਿੰਦੀ ਆ, ਲੱਖਾਂ ਰੁਪਈਆ ਤਨਖਾਹਾਂ ਵੀ ਨੇ, ਪਰ ਇਸ ਨੂੰ ਖਾਲੀ ਹੱਥ ਜਾਣਾ ਪੈ ਰਿਹਾ। ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਸ਼ਿੰਦਰਪਾਲ ਸਿੰਘ ਆ ਜੀ।
ਸ਼ਿੰਦਰਪਾਲ ਜੀ, ਤੁਹਾਡੇ ਚਿਹਰੇ ਤੇ ਉਦਾਸੀ ਨਜ਼ਰ ਆ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਉਦਾਸੀ ਇਸ ਕਰਕੇ ਆ ਰਹੀ ਹੈ ਜੀ, ਇੱਕੀ ਸਾਲ ਮੈਂ ਨੌਕਰੀ ਕਰਕੇ ਫਿਰ ਵੀ ਖਾਲੀ ਹੱਥ ਜਾ ਰਿਹਾ ਜੀ, ਕੋਈ ਪੈਨਸ਼ਨ ਨਹੀਂ, ਕੋਈ ਸਰਕਾਰ ਨੇ ਕੁਛ ਦਿੱਤਾ ਨਹੀਂ। ਇੱਕੀ ਸਾਲ ਆਪਦੇ ਰਿਸਕ 'ਤੇ ਨੌਕਰੀ ਕਰਦਾ, ਡਰਾਈਵਰੀ ਕਰਦਾ ਰਿਹਾ, ਫਿਰ ਵੀ ਅੱਜ ਮੈਂ ਖਾਲੀ ਹੱਥ ਜਾ ਰਿਹਾ। ਇਸ ਕਰਕੇ ਉਦਾਸੀ ਆ ਵੀ ਮੈਂ ਅਗਾਂਹ ਨੂੰ ਕੀ ਕਰੂੰਗਾ।
ਕਾਫੀ ਸਰਕਾਰਾਂ ਇਹ ਵੀਹ ਇੱਕੀ ਸਾਲ 'ਚ ਬਦਲੀਆਂ ਹੋਣੀਆਂ, ਸਰਕਾਰਾਂ ਵੱਲੋਂ ਵਾਅਦੇ ਕੀਤੇ ਜਾਂਦੇ ਆ ਪਰ ਵਾਅਦਿਆਂ ਤੋਂ ਮੁੱਕਰ ਜਾਂਦੀਆਂ।
ਹਾਂਜੀ, ਮੈਂ ਮੇਰਾ ਖਿਆਲ ਹੈ ਵੀ ਛੇ ਸੱਤ ਸਰਕਾਰਾਂ ਦੇਖ ਲਈਆਂ, ਕਿਸੇ ਸਰਕਾਰ ਨੇ ਕੁਛ ਨਹੀਂ ਕੀਤਾ, ਵਾਅਦੇ ਕਰਕੇ ਮੁੱਕਰ ਜਾਂਦੇ ਆ। ਆਹ ਨਵੀਂ ਸਰਕਾਰ ਆਈ ਹੈ, ਇਸ ਨੇ ਵੀ ਕੁਛ ਨਹੀਂ ਕੀਤਾ ਗਾ, ਵਾਅਦੇ ਕੀਤੇ ਸੀ ਪਰ ਕੀਤਾ ਕੁਛ ਨਹੀਂ ਜੀ।
ਇੱਕ ਪਾਸੇ ਜਿਹੜੇ ਲੀਡਰ ਆ, ਜਦੋਂ ਆਪਾਂ ਚੋਣਾਂ 'ਚ ਜਿਤਾ ਦਿੰਦੇ ਆ, ਉਹ ਰਿਟਾਇਰਮੈਂਟ ਤੋਂ ਬਾਅਦ ਵੀ ਉਹਨਾਂ ਨੂੰ ਪੈਨਸ਼ਨਾਂ ਲੱਗਦੀਆਂ, ਜੇ ਕੋਈ ਘਟਨਾ ਵਾਪਰ ਜਾਂਦੀ ਹੈ ਤਾਂ ਪੈਨਸ਼ਨ ਪਰਿਵਾਰ ਨੂੰ ਮਿਲਦੀ ਹੈ, ਪਰ ਦੂਸਰੇ ਪਾਸੇ ਜਿਹੜੇ ਮੁਲਾਜ਼ਮ ਆ ਤੁਹਾਡੇ ਵਰਗੇ, ਉਹ ਖਾਲੀ ਹੱਥੀਂ ਘਰਾਂ ਨੂੰ ਜਾਂਦੇ ਆ, ਪੈਨਸ਼ਨ ਵੀ ਹੈ ਨਹੀਂ।
ਹਾਂਜੀ, ਕੋਈ ਪੈਨਸ਼ਨ ਨਹੀਂ ਸਾਡੀ, ਕੋਈ ਹੋਰ ਭੱਤਾ ਨਹੀਂ ਦਿੱਤਾ ਸਾਨੂੰ। ਅਸੀਂ ਇਸ ਕਰਕੇ ਖਾਲੀ ਹੱਥ ਜਾ ਰਹੇ ਹਾਂ। ਸਾਨੂੰ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਪੈਨਸ਼ਨ ਤਾਂ ਲਾਵੇ ਨਾ ਸਾਡੀ।
ਸਿਹਤ ਵੀ ਠੀਕ ਨਹੀਂ ਰਹਿੰਦੀ, ਲੱਗਦਾ ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ। ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ, ਮੇਰੀ ਸਿਹਤ ਵੀ ਠੀਕ ਨਹੀਂ, ਡਾਇਲਸ ਹੁੰਦਾ ਮੇਰਾ ਤੀਜੇ ਦਿਨ, ਅਤੇ ਮੈਂ ਸਰਕਾਰ ਤੋਂ ਇਹੀ ਮੰਗ ਕਰਦਾ ਵੀ ਮੈਨੂੰ ਕੁਛ ਨਾ ਕੁਛ ਤਾਂ ਦਿੱਤਾ ਜਾਵੇ, ਕੋਈ ਭੱਤਾ ਦਿੱਤਾ ਜਾਵੇ, ਕੋਈ ਪੈਨਸ਼ਨ ਦਿੱਤੀ ਜਾਵੇ। ਸਰਕਾਰ ਤੋਂ ਇਹੀ ਮੰਗ ਕਰਦਾ ਜੀ ਮੈਂ।
ਸਾਡੇ ਨੇ ਨਾਲ ਜਿਹੜੇ ਯੂਨੀਅਨ ਦੇ ਆਗੂ ਨੇ, ਮੁਲਾਜ਼ਮ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਆ ਜਿਹੜਾ ਸਾਥੀ ਤੁਹਾਡਾ ਅੱਜ ਰਿਟਾਇਰਮੈਂਟ ਹੋ ਰਿਹਾ, ਡਰਾਈਵਰ, ਜਦੋਂ ਕਿ ਬਹੁਤ ਖਤਰਨਾਕ ਕੰਮ ਹੁੰਦਾ ਡਰਾਈਵਰੀ ਤੇ, ਪਰ ਉਹ ਖਾਲੀ ਹੱਥੀਂ ਜਾ ਰਿਹਾ ਅੱਜ?
ਬਿਲਕੁਲ ਜੀ, ਅੱਜ ਇਸ ਸਾਡੇ ਵਿਹੜੇ ਦੇ ਵਿੱਚੋਂ ਸਾਡਾ ਇੱਕ ਡਰਾਈਵਰ ਸਾਥੀ ਰਿਟਾਇਰ ਘਰ ਜਾ ਰਿਹਾ। ਇਸ ਤੋਂ ਮਹੀਨਾ ਪਹਿਲਾਂ ਇੱਕ ਸਾਡਾ ਸਾਥੀ ਇਸ ਤਰ੍ਹਾਂ ਰਿਟਾਇਰ ਹੋ ਕੇ ਗਿਆ ਔਰ ਸਰਕਾਰ ਦੀਆਂ ਨਾਕਾਮੀਆਂ ਦੇ ਕਾਰਨ ਇੱਕ ਇਨਸਾਨ ਜੋ ਕਿਸੇ ਵੀ ਵਿਭਾਗ ਦੇ ਵਿੱਚ ਕੰਮ ਕਰਦਾ ਤਾਂ ਉਸ ਵਿਭਾਗ ਦੇ ਵਿੱਚੋਂ ਜਦੋਂ ਉਹ ਰਿਟਾਇਰਮੈਂਟ ਹੁੰਦਾ ਤਾਂ ਉਹਦੇ ਪਰਿਵਾਰ ਦੇ ਜੀਆਂ ਨੂੰ, ਆਂਢੀਆਂ ਗੁਆਂਢੀਆਂ ਨੂੰ, ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਸਭ ਨੂੰ ਹੁੰਦਾ ਵੀ ਕੋਈ ਸਾਥੀ ਰਿਟਾਇਰ ਹੋ ਕੇ ਜਾ ਰਿਹਾ, ਤਾਂ ਅੱਜ ਉਹ ਬੜੀ ਖੁਸ਼ੀ ਦਾ ਦਿਨ ਹੁੰਦਾ। ਪਰ ਇਹ ਸਾਡੇ ਵਿਹੜੇ ਦੇ ਵਿੱਚ ਅਸੀਂ ਇਹਨੂੰ ਦਿਨ ਨੂੰ ਬੜਾ ਦੁੱਖ ਦੇ ਨਾਲ ਮਨਾਉਂਦੇ ਹਾਂ, ਕਿਉਂਕਿ ਜੋ ਸਾਥੀ ਸਾਡਾ ਰਿਟਾਇਰ ਹੋ ਕੇ ਜਾ ਰਿਹਾ, ਸਰਕਾਰ ਕੋਈ ਵੀ ਸਰਕਾਰਾਂ ਨੇ ਇਸ ਤੋਂ ਪਹਿਲਾਂ ਬਹੁਤ ਸਰਕਾਰਾਂ ਬਦਲ ਗਈਆਂ, ਕਾਂਗਰਸ ਦੀ ਸਰਕਾਰ ਰਹੀ ਹੈ, ਅਕਾਲੀਆਂ ਦੀ ਸਰਕਾਰ ਰਹੀ ਹੈ, ਤਾਂ ਵਾਰੀ ਵਾਰੀ ਉਹ ਸਰਕਾਰਾਂ ਆਉਂਦੀਆਂ ਰਹੀਆਂ ਨੇ। ਐਤਕੀ ਅਸੀਂ ਆਪ ਆਦਮੀ ਦੀ ਸਰਕਾਰ ਜਿਹੜੀ ਚੁਣੀ ਸੀ ਪੰਜਾਬ ਦੀ ਜਨਤਾ ਨੇ ਔਰ ਨੌਜਵਾਨ ਵਰਗ ਨੇ ਜਾਂ ਮੁਲਾਜ਼ਮ ਵਰਗ ਨੇ, ਜਿਹੜੀ ਆਮ ਆਦਮੀ ਦੀ ਸਰਕਾਰ ਇਹ ਚੀਜ਼ ਸਮਝ ਕੇ ਚੁਣੀ ਸੀ ਵੀ ਪੰਜਾਬ ਦੇ ਲੋਕਾਂ ਦੀ ਭਲਾਈ ਹੋ ਜੂਗੀ, ਪੰਜਾਬ ਬਚ ਜੂਗਾ, ਜਿਹੜੇ ਪੰਜਾਬ ਦਾ ਮੁਲਾਜ਼ਮ ਵਰਗ ਹੈ ਉਹਨਾਂ ਦੀ ਕੋਈ ਇਹ ਸਰਕਾਰ ਸਾਰ ਲੈ ਲੂਗੀ। ਪਰ ਇਹ ਸਰਕਾਰ ਨੇ ਵੀ ਉਹ ਸਰਕਾਰਾਂ ਦੀ ਤਰ੍ਹਾਂ ਕਿਸੇ ਵੀ ਮੁਲਾਜ਼ਮ ਨੂੰ ਕੋਈ ਰੈਗੂਲਰ ਨਹੀਂ ਕੀਤਾ ਔਰ ਕਿਸੇ ਵੀ ਵਿਭਾਗ ਦੇ ਵਿੱਚ। ਤਾਂ ਇਸੇ ਤਰ੍ਹਾਂ ਸਾਡਾ ਸਾਥੀ ਅੱਜ ਇੱਕੀ ਸਾਲ ਦੀ ਸਰਵਿਸ ਇਸ ਵਿਭਾਗ ਦੇ ਵਿੱਚ ਕਰਕੇ ਅੱਜ ਖਾਲੀ ਹੱਥ ਜਾ ਰਿਹਾ। ਨਾ ਹੀ ਪੀ ਆਰ ਟੀ ਦੇ ਵਿਭਾਗ ਵੱਲੋਂ ਉਹਨੂੰ ਕੋਈ ਭੱਤਾ ਦਿੱਤਾ ਜਾ ਰਿਹਾ, ਨਾ ਹੀ ਕੋਈ ਪੈਨਸ਼ਨ ਦਿੱਤੀ ਜਾ ਰਹੀ ਹੈ, ਨਾ ਹੀ ਕੋਈ ਫੰਡ ਦਿੱਤਾ ਜਾ ਰਿਹਾ। ਇੱਥੋਂ ਤੱਕ ਕਿ ਜੋ ਅੱਜ ਰਿਟਾਇਰਮੈਂਟ 'ਤੇ ਜੋ ਇਹਦਾ ਕੋਈ ਖਰਚਾ ਪੱਠਾ ਉਹ ਵੀ ਨਾਲ ਦੇ ਜਿਹੜੇ ਸਾਥੀ ਡਰਾਈਵਰ ਭਾਈ ਹੈ ਜਾਂ ਜੋ ਯੂਨੀਅਨ ਬਣੀਆਂ ਨੇ ਉਹਨਾਂ ਨੇ ਆਪਦੀਆਂ ਜੇਬਾਂ ਦੇ ਵਿੱਚੋਂ ਫੰਡ ਇਕੱਠਾ ਕਰਕੇ ਇਹਦੀ ਜਿਹੜੀ ਵਿਦਾਇਗੀ ਪਾਰਟੀ ਕੀਤੀ ਹੈ। ਵੀ ਇੰਨੀਆਂ ਸਰਕਾਰਾਂ ਦਾ ਜਿਹੜਾ ਮੰਦਾ ਅਤੇ ਨਿਕੰਮਾ ਹਾਲ ਹੈ। ਅਸੀਂ ਤੁਹਾਡੇ ਮਾਧਿਅਮ ਜਰੀਆ ਪੰਜਾਬ ਦੀ ਜਨਤਾ ਨੂੰ ਵੀ ਦੱਸਣਾ ਚਾਹੁੰਦੇ ਹਾਂ ਵੀ ਪ ਔਰ ਪੰਜਾਬ ਦੇ ਲੋਕਾਂ ਤੋਂ ਅਪੀਲ ਕਰਦੇ ਹਾਂ ਵੀ ਜਾਗੋ, ਇਹ ਸਰਕਾਰਾਂ ਇਸ ਤਰ੍ਹਾਂ ਫਰੈਂਡਲੀ ਮੈਚ ਖੇਡਦੀਆਂ ਆਈਆਂ ਨੇ।
ਪਹਿਲਾਂ ਸਰਕਾਰਾਂ ਪੰਜ ਸਾਲ ਉਹ ਸਰਕਾਰ ਰਾਜ ਕਰ ਜਾਂਦੀ ਹੈ ਔਰ ਪੰਜ ਸਾਲ ਉਹ ਸਰਕਾਰ ਰਾਜ ਕਰ ਜਾਂਦੀ ਹੈ। ਔਰ ਜਦੋਂ ਆਮ ਆਦਮੀ ਦੀ ਸਰਕਾਰ ਸੱਤਾ ਦੇ ਵਿੱਚ ਆਈ ਸੀ ਤਾਂ ਸਭ ਤੋਂ ਵੱਡੇ ਵੱਡੇ ਜਿਹੜੇ ਉਹਨਾਂ ਨੇ ਵਾਅਦੇ ਨਾਲ ਗਰੰਟੀਆਂ ਵੀ ਦਿੱਤੀਆਂ ਸੀ ਵੀ ਅਸੀਂ ਕਿਸੇ ਵੀ ਮੁਲਾਜ਼ਮ ਨੂੰ ਕਿਸੇ ਵੀ ਟੈਂਕੀ ਉੱਪਰ ਨਹੀਂ ਚੜ੍ਹਨ ਦੇਵਾਂਗੇ, ਕਿਸੇ ਵੀ ਪ੍ਰਕਾਰ ਦਾ ਕੋਈ ਧਰਨਾ ਨਹੀਂ ਲਾਉਣ ਦੇਵਾਂਗੇ ਔਰ ਪੰਜਾਬ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਕੱਚੀ ਭਰਤੀ ਨਹੀਂ ਕੀਤੀ ਜਾਊਗੀ, ਸਾਰੇ ਮੁਲਾਜ਼ਮਾਂ ਨੂੰ ਰੈਗੂਲਰ ਕੀਤਾ ਜਾਊਗਾ। ਔਰ ਰੈਗੂਲਰ ਕਰਨ ਦੀ ਬਜਾਏ ਤਾਂ ਦੂਰ ਦੀਆਂ ਗੱਲਾਂ ਨੇ, ਕਿਸੇ ਢਾਈ ਸਾਲ, ਲਗਭਗ ਦੋ ਢਾਈ ਸਾਲ ਹੋ ਗਏ ਨੇ ਸਰਕਾਰ ਨੂੰ, ਪਰ ਇਸ ਵਿਭਾਗ ਦੇ ਵਿੱਚ ਨਾ ਹੀ ਕੋਈ ਬੱਸ ਪਈ ਹੈ, ਨਾ ਹੀ ਕਿਸੇ ਸਰਕਾਰ ਦੀ ਕੋਈ ਮੁਲਾ ਮੁਲਾਜ਼ਮ ਦੀ ਕੋਈ ਤਨਖਾਹ ਵਧੀ ਹੈ, ਨਾ ਹੀ ਕੋਈ ਰੈਗੂਲਰ ਦੀ ਕੋਈ ਪਾਲਿਸੀ ਬਣੀ ਹੈ। ਇੱਥੋਂ ਤੱਕ ਕਿ ਸਾਡੇ ਨਾਲ ਮੀਟਿੰਗਾਂ ਵੀ ਜਿਹੜੀ ਸਰਕਾਰ ਹੈ ਉਹ ਸਮੇਂ ਸਿਰ ਨਹੀਂ ਕਰਦੀ, ਜਿਸ ਦੇ ਕਾਰਨ ਸਾਨੂੰ ਸਮੇਂ-ਸਮੇਂ 'ਤੇ ਕੋਈ ਪ੍ਰੋਟੈਸਟ ਕਰਨਾ ਪੈਂਦਾ, ਕੋਈ ਧਰਨੇ ਲਾਉਣੇ ਪੈਂਦੇ ਹੈ। ਇੱਥੋਂ ਤੱਕ ਕਿ ਸਾਨੂੰ ਜਿਹੜੀ ਮਹੀਨੇ ਦੀ ਸਾਡੀ ਤਨਖਾਹ ਹੁੰਦੀ ਹੈ ਉਹਨੂੰ ਪਵਾਉਣ ਵਾਸਤੇ ਵੀ ਜਿਹੜਾ ਸਾਨੂੰ ਸੰਘਰਸ਼ ਕਰਨਾ ਪੈਂਦਾ ਜਾਂ ਹੜਤਾਲ ਕਰਨੀ ਪੈਂਦੀ ਹੈ।
ਇੱਕ ਪਾਸੇ ਜਿਹੜੇ ਰਾਜਨੀਤਿਕ ਲੋਕ ਆ, ਜਿਹਨੂੰ ਚੁਣ ਕੇ ਭੇਜਦੇ ਆ, ਉਹਨਾਂ ਨੂੰ ਪੰਜ ਸਾਲਾਂ ਤੋਂ ਬਾਅਦ ਜਿਹੜੀ ਪੈਨਸ਼ਨ ਲੱਗ ਜਾਂਦੀ ਆ। ਦੂਸਰੇ ਪਾਸੇ ਜਿਹੜੇ ਮੁਲਾਜ਼ਮ ਆ, ਇੰਨੀ ਖਤਰਨਾਕ ਖਾਸ ਕਰ ਡਰਾਈਵਰੀ ਜਿਹੜੀ ਨੌਕਰੀ ਕਰਦੇ ਆ, ਉਹਨਾਂ ਨੂੰ ਜੇ ਨਾ ਪੈਨਸ਼ਨ ਮਿਲਦੀ ਹੈ ਤੇ ਨਾ ਹੀ ਕੋਈ ਭੱਤਾ ਜਾਂ ਕੁਝ ਵੀ ਨਹੀਂ ਮਿਲਿਆ।
ਬਿਲਕੁਲ ਜੀ, ਦੇਖੋ ਜੋ ਪੰਜਾਬ ਪੰਜਾਬ ਸੰਵਿਧਾਨ ਹੈ ਪੰਜਾਬ ਦਾ, ਉਹਨੂੰ ਇਹ ਜਿਹੜੀਆਂ ਸਰਕਾਰਾਂ ਜਮਾਂ ਛਿੱਕੇ 'ਤੇ ਟੰਗਦੀਆਂ ਨੇ, ਕਿਉਂਕਿ ਇਹ ਸੰਵਿਧਾਨ ਦੇ ਜ਼ਰੀਏ ਕੋਰਟ ਦੇ ਵਿੱਚ ਬਰਾਬਰ ਕੰਮ ਬਰਾਬਰ ਤਨਖਾਹ ਜਿਹੜਾ ਲਾਗੂ ਦਾ ਫੈਸਲਾ ਉਹ ਹੋ ਚੁੱਕਿਆ, ਪਰ ਸਰਕਾਰ ਨੇ ਉਹ ਲਾਗੂ ਨਹੀਂ ਕੀਤਾ। ਔਰ ਜੇਕਰ ਇਸ ਵਿਭਾਗ ਦੀ ਦੇਖੀਏ ਤਾਂ ਵਿਭਾਗ ਦੇ ਵਿੱਚ ਜਿਹੜੀ ਆਪ ਦੀ ਉੱਨੀ ਸੌ ਇਕਿਆਸੀ ਦੇ ਇੱਦਾਂ ਦੇ ਰੂਲ ਨੇ ਜਿਨ੍ਹਾਂ ਦੇ ਜ਼ਰੀਏ ਇਹਨਾਂ ਸਾਥੀਆਂ ਨੂੰ ਰੈਗੂਲਰ ਕੀਤਾ ਜਾ ਸਕਦਾ, ਕਿਉਂਕਿ ਜਿਹੜੀ ਇਹ ਕਾਰਪੋਰੇਸ਼ਨ ਹੈ ਇਹ ਕਿਸੇ 'ਤੇ ਨਿਰਭਰ ਨਹੀਂ, ਇਹ ਆਪਦੀ ਖੁਦ ਦੀ ਕਮਾਈ ਕਰਨ ਵਾਲਾ ਹੈ ਔਰ ਖੁਦ ਦੀ ਕਮਾਈ ਕਰਕੇ ਮੁਲਾਜ਼ਮਾਂ ਨੂੰ ਜਿਹੜੀਆਂ ਤਨਖਾਹਾਂ ਦਿੰਦਾ। ਇਹਦੇ ਵਿੱਚ ਰੈਗੂਲਰ ਕਰਨ ਵਾਲੀ ਜਾਂ ਕੋਈ ਉਮਾ ਦੇਵੀ ਦੀ ਜੱਜਮੈਂਟ ਜਾਂ ਕੋਈ ਹੋਰ ਕੋਈ ਫੈਸਲਾ ਉੜਿੱਕਾ ਨਹੀਂ ਬਣਦਾ। ਜੇਕਰ ਸਰਕਾਰਾਂ ਔਰ ਮੈਨੇਜਮੈਂਟ ਚਾਹਵੇ ਤਾਂ ਇਹਨਾਂ ਸਾਥੀਆਂ ਨੂੰ ਰੈਗੂਲਰ ਕੀਤਾ ਜਾ ਸਕਦਾ, ਪਰ ਉਹ ਰੈਗੂਲਰ ਨਹੀਂ ਕਰ ਰਹੇ। ਔਰ ਦੂਜੇ ਪਾਸੇ ਜਦੋਂ ਕੋਈ ਵਿਧਾਇਕ ਜਿੱਤ ਜਾਂਦਾ, ਉਹਦੀ ਪੈਨਸ਼ਨ ਵੀ ਲੱਗਦੀ ਹੈ, ਔਰ ਉਹ ਜੇਕਰ ਆਉਣ ਸਰਵਿਸ ਦੌਰਾਨ ਜਾਂ ਕੋਈ ਜਦੋਂ ਉਹ ਵਿਧਾਇਕ ਹੁੰਦਾ ਉਹਦੀ ਕੋਈ ਡੈਥ ਵਗੈਰਾ ਹੋ ਜਾਂਦੀ ਹੈ ਤਾਂ ਉਹਦੇ ਜਿਹੜੇ ਪਰਿਵਾਰ ਦੇ ਜੀਆਂ ਨੂੰ ਨੌਕਰੀ ਵੀ ਮਿਲਦੀ ਹੈ, ਉਹਦੇ ਵਿਧਵਾ ਨੂੰ ਵੀ ਨੌਕਰੀ ਮਿਲਦੀ ਹੈ, ਉਹਨੂੰ ਪੈਨਸ਼ਨ ਵੀ ਮਿਲਦੀ ਹੈ। ਪਰ ਦੂਜੇ ਪਾਸੇ ਜੇਕਰ ਇਸ ਤਰ੍ਹਾਂ ਮੁਲਾਜ਼ਮ ਕਿਸੇ ਵੀ ਵਿਭਾਗ ਦੇ ਵਿੱਚ ਹੈ, ਉਹਨੂੰ ਨਾ ਹੀ ਤਾਂ ਕੋਈ ਨੌਕਰੀ ਦਿੱਤੀ ਜਾਂਦੀ ਹੈ ਉਹਦੇ ਬੱਚਿਆਂ ਨੂੰ ਪਿੱਛੇ, ਨਾ ਹੀ ਕੋਈ ਵਿਧਵਾ ਨੂੰ ਕੋਈ ਪੈਨਸ਼ਨ ਲਾਈ ਜਾਂਦੀ ਹੈ। ਇੱਥੋਂ ਤੱਕ ਕਿ ਜੇਕਰ ਬੰਦਾ ਖੁਦ ਆਪਦੀ ਅਠਵੰਜਾ ਸਾਲ ਦੀ ਸਰਵਿਸ ਪੂਰੀ ਕਰਕੇ ਇਸ ਵਿਭਾਗ ਦੇ ਵਿੱਚੋਂ ਜਾਂਦਾ ਤਾਂ ਉਹਨੂੰ ਖੁਦ ਨੂੰ ਕੋਈ ਪੈਨਸ਼ਨ, ਕੋਈ ਭੱਤਾ, ਕੋਈ ਇੱਦਾਂ ਦੀ ਸਕੀਮ ਜਿਹਦੇ ਜ਼ਰੀਏ ਉਹ ਪੰਜਾਬ ਦੇ ਜਿਹੜੀ ਪਿੱਛੇ ਪਰਿਵਾਰ ਹੈ ਉਹਦਾ ਪਾਲਣ ਪੋਸ਼ਣ ਕਰ ਸਕੇ। ਤਾਂ ਬੜੇ ਹੀ ਦੁੱਖ ਦੀ ਗੱਲ ਹੈ ਵੀ ਅੱਜ ਸਾਥੀ ਸਾਡਾ ਰਿਟਾਇਰ ਹੋ ਕੇ ਜਾ ਰਿਹਾ ਔਰ ਕੱਲ੍ਹ ਨੂੰ ਇਹਨੂੰ ਸੱਠ ਸਾਲ ਦੀ ਉਮਰ ਤੋਂ ਬਾਅਦ ਵੀ ਨਵੇਂ ਰੁਜ਼ਗਾਰ ਦੇ ਵਾਸਤੇ ਘਰ ਤੋਂ ਬਾਹਰ ਕੋਈ ਕੰਮ ਭਾਲਣਾ ਪੈਣਾ, ਨਹੀਂ ਤਾਂ ਇਹਦਾ ਜਿਹੜਾ ਪਰਿਵਾਰ ਹੈ ਖੜ੍ਹ ਜਾਣਾ, ਕਿਉਂਕਿ ਇਹ ਪਹਿਲਾਂ ਖੁਦ ਹੀ ਆਰਥਿਕ ਤੌਰ 'ਤੇ ਵੀ ਥੋੜ੍ਹਾ ਤੰਗ ਪਰੇਸ਼ਾਨ ਹੈ, ਮਾਨਸਿਕ ਤੌਰ 'ਤੇ, ਕਿਉਂਕਿ ਇਹਦੀ ਦਵਾਈ ਕਾਫੀ ਸਮੇਂ ਤੋਂ ਚੱਲਦੀ ਆ ਰਹੀ ਹੈ ਔਰ ਸਰਕਾਰਾਂ ਨੇ ਇਹਦੀ ਕੋਈ ਸਾਰ ਨਹੀਂ ਲੈਤੀ, ਨਾ ਹੀ ਕੋਈ ਸਾਡੇ ਕਿਸੇ ਅਧਿਕਾਰੀ ਨੇ, ਨਾ ਹੀ ਕੋਈ ਟਰਾਂਸਪੋਰਟ ਮੰਤਰੀ ਜਾਂ ਕੋਈ ਚੇਅਰਮੈਨ ਜਾਂ ਕੋਈ ਐਮ ਡੀ, ਕਿਸੇ ਨੇ ਇਹ ਸਾਥੀ ਦੀ ਕੋਈ ਸਾਰ ਨਹੀਂ ਲੈਤੀ। ਅੱਜ ਇਹ ਖਾਲੀ ਹੱਥ ਬੜੀ ਹੀ ਦੁਖੀ ਦੁਖੀ ਹਿਰਦੇ ਨਾਲ ਇਹ ਚੀਜ਼ ਅਸੀਂ ਦੱਸਦੇ ਹਾਂ ਤੁਹਾਡੇ ਮਾਧਿਅਮ ਜ਼ਰੀਏ ਵੀ ਸਰਕਾਰ ਨੂੰ ਚਾਹੀਦਾ ਵੀ ਇੱਦਾਂ ਦੀਆਂ ਕੋਈ ਪਾਲਿਸੀਆਂ ਬਣਾਈਆਂ ਜਾਣ ਜਿਹਦੇ ਜ਼ਰੀਏ ਵਿਭਾਗ ਵੀ ਬਚ ਸਕੇ, ਇਹ ਜਿਹੜੇ ਵਿਭਾਗ ਦੇ ਵਿੱਚ ਕੰਮ ਕਰਦੇ ਕਰਮਚਾਰੀ ਹੈ ਉਹਨਾਂ ਨੂੰ ਵੀ ਕੋਈ ਇੱਦਾਂ ਦੀ ਨੀਤੀ ਬਣਾ ਕੇ ਰੈਗੂਲਰ ਕੀਤਾ ਜਾਵੇ ਤਾਂ ਜੋ ਉਹਨਾਂ ਦਾ ਪਿੱਛੇ ਦਾ ਪਰਿਵਾਰ ਹੈ ਉਹਦਾ ਪਾਲਣ ਪੋਸ਼ਣ ਹੋ ਸਕੇ। ਉਹ ਬੜੇ ਫਖਰ ਨਾਲ ਦੱਸ ਸਕਣ ਵੀ ਅਸੀਂ ਇਸ ਵਿਭਾਗ ਦੇ ਵਿੱਚ ਇੱਕੀ ਸਾਲ ਜਾਂ ਵੀਹ ਸਾਲ ਕੰਮ ਕੀਤਾ ਔਰ ਕੰਮ ਕਰਨ ਤੋਂ ਬਾਅਦ ਸਾਨੂੰ ਸਰਕਾਰ ਨੇ ਪੈਨਸ਼ਨ ਵੀ ਲਾਤੀ ਹੈ ਜਾਂ ਸਾਨੂੰ ਰੈਗੂਲਰ ਕਰ ਦਿੱਤਾ ਹੈਗਾ।
ਹੋਰ ਵੀ ਨੇ ਆਗੂ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕੁਲਵੰਤ ਸਿੰਘ ਜੀ।
ਕੁਲਵੰਤ ਸਿੰਘ ਜੀ, ਕੀ ਕਹਿਣਾ ਚਾਹੁੰਦੇ ਆ ਜਿਹੜਾ ਇੱਕੀ ਸਾਲ ਸਰਵਿਸ ਕਰਨ ਤੋਂ ਬਾਅਦ ਵੀ ਅੱਜ ਮੁਲਾਜ਼ਮ ਹੈ ਜਿਹੜਾ ਤੁਹਾਡਾ ਖਾਲੀ ਹੱਥੀਂ ਜਾ ਰਿਹਾ?
ਦੇਖੋ, ਕਹਿਣਾ ਤਾਂ ਇਹੀ ਚਾਹੁੰਦੇ ਵੀ ਸਰਕਾਰਾਂ ਵੱਡੇ ਵੱਡੇ ਵਾਅਦੇ ਕਰਕੇ ਸੱਤਾ 'ਚ ਆਉਂਦੀਆਂ ਨੇ, ਪਰ ਸਾਡੇ ਵਿਭਾਗ ਦੇ ਵੱਲ ਕਿਸੇ ਵੀ ਸਰਕਾਰ ਨੇ ਧਿਆਨ ਨਹੀਂ ਦਿੱਤਾ। ਵੀ ਕਿੰਨੀ ਸ਼ਰਮਨਾਕ ਗੱਲ ਹੈ ਵੀ ਇੱਕੀ ਸਾਲ ਇੱਕ ਬੰਦਾ ਇੱਕ ਵਿਭਾਗ ਦੇ ਵਿੱਚ ਡਿਊਟੀ ਕਰਨ ਤੋਂ ਬਾਅਦ ਅੱਜ ਖਾਲੀ ਹੱਥ, ਕੋਈ ਪੈਨਸ਼ਨ ਨਹੀਂ, ਕੋਈ ਭੱਤਾ ਨਹੀਂ, ਕੋਈ ਗ੍ਰੈਚੁਟੀ ਨਹੀਂ, ਕੋਈ ਉਹਨੂੰ ਫੰਡ ਨਹੀਂ। ਇੱਕੀ ਸਾਲ ਵਿਭਾਗ ਦੇ ਵਿੱਚ ਨੌਕਰੀ ਕਰਨ ਤੋਂ ਬਾਅਦ ਅੱਜ ਖਾਲੀ ਹੱਥ ਜਾ ਰਿਹਾ ਹੈ, ਤਾਂ ਬਹੁਤ ਹੀ ਦੁੱਖ ਦੀ ਗੱਲ ਹੈ। ਅਤੇ ਸਰਕਾਰਾਂ ਦੇ ਮੂੰਹ 'ਤੇ ਕਰਾਰੀ ਚਪੇੜ ਏ ਕਿ ਇਹ ਸਰਕਾਰਾਂ ਕਿੱਥੇ ਬੈਠੀਆਂ ਨੇ, ਕਿੱਥੇ ਧਿਆਨ ਇਹਨਾਂ ਦਾ, ਵੀ ਇੱਕ ਪੰਜਾਬ ਦਾ ਅਦਾਰਾ ਸਭ ਤੋਂ ਵੱਧ ਲੋਕਾਂ ਨੂੰ ਸਹੂਲਤ ਦੇਣ ਵਾਲਾ ਅਤੇ ਸਭ ਤੋਂ ਵੱਧ ਕਮਾਈ ਕਰਨ ਵਾਲਾ ਇੱਕ ਅਦਾਰਾ ਜਿਹਦੇ ਵਿੱਚ ਅਸੀਂ ਕੰਮ ਕਰਦੇ ਹਾਂ, ਸਾਡੇ ਆਪਣੇ ਕਾਨੂੰਨ ਹੋਣ ਦੇ ਬਾਵਜੂਦ ਵੀ ਕਿਸੇ ਸਰਕਾਰ ਨੇ ਅਜੇ ਤੱਕ ਸਾਡਾ ਹੱਲ ਨਹੀਂ ਕੀਤਾ ਅਤੇ ਹਰ ਮਹੀਨੇ ਸਾਡਾ ਇੱਕ ਜਾਂ ਦੋ ਸਾਥੀ ਸਾਡੇ ਰਿਟਾਇਰ ਹੁੰਦੇ ਜਾ ਰਹੇ ਨੇ। ਪਰ ਪਿਛਲੇ ਅਠਾਰਾਂ ਵੀਹ ਸਾਲਾਂ ਤੋਂ ਸਾਡੇ ਵਿਭਾਗ ਦੇ ਵਿੱਚ ਨਾ ਤਾਂ ਕੋਈ ਪੱਕੀ ਭਰਤੀ ਹੋਈ ਏ ਅਤੇ ਨਾ ਹੀ ਕਿਸੇ ਮੁਲਾਜ਼ਮ ਨੂੰ ਰੈਗੂਲਰ ਰੈਗੂਲਰ ਕੀਤਾ ਗਿਆ ਹੈ। ਹਾਲਾਂਕਿ ਸਾਡੇ ਕਾਨੂੰਨ ਇਹ ਕਹਿੰਦੇ ਨੇ ਕਿ ਅਸੀਂ ਜਿੰਨੇ ਵੀ ਕੰਟਰੈਕਟ ਵਾਲੇ ਸਾਥੀ ਹਾਂ ਉਹ ਅੱਜ ਪੱਕੇ ਹੋ ਸਕਦੇ ਹਾਂ, ਪਰ ਕੋਈ ਵੀ ਸਰਕਾਰ ਇਸ ਚੀਜ਼ ਵੱਲ ਧਿਆਨ ਨਹੀਂ ਦੇ ਰਹੀ। ਅਸੀਂ ਵਾਰ-ਵਾਰ ਧਰਨੇ ਮੁਜ਼ਾਹਰੇ ਕਰਦੇ ਹਾਂ, ਹੜਤਾਲਾਂ ਕਰਦੇ ਹਾਂ, ਸਰਕਾਰ ਸਾਨੂੰ ਮੀਟਿੰਗ ਦੇ ਦਿੰਦੀ ਏ, ਤਾਂ ਮੀਟਿੰਗ ਵਾਲੇ ਦਿਨ ਜਿਹੜਾ ਉਹ ਸਾਡਾ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਏ, ਉਹ ਮੀਟਿੰਗ ਤੋਂ ਫਿਰ ਭੱਜ ਜਾਂਦਾ ਹੈ। ਉਸ ਤੋਂ ਬਾਅਦ ਫਿਰ ਅਸੀਂ ਸੰਘਰਸ਼ ਰੱਖਦੇ ਹਾਂ, ਉਲੀਕ ਕੇ ਪ੍ਰੋਗਰਾਮ ਕਰਦੇ ਹਾਂ, ਤਾਂ ਲਗਭਗ ਪੰਜ ਵਾਰ ਜਿਹੜਾ ਮੀਟਿੰਗਾਂ ਤੋਂ ਮੁੱਖ ਮੰਤਰੀ ਭੱਜ ਚੁੱਕਿਆ ਹੈ, ਪਰ ਅੱਜ ਤੱਕ ਸਾਡੇ ਵਿਭਾਗ ਦੇ ਵਿੱਚ ਕੋਈ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ ਗਿਆ।
ਇੱਕ ਪਾਸੇ ਸਰਕਾਰ ਬੇਲੋੜੀਆਂ ਸਹੂਲਤਾਂ, ਜਿਵੇਂ ਕਿਰਾਇਆ ਫ੍ਰੀ ਦੀ ਗੱਲ ਕਰ ਲਈਏ ਵੀ ਜਿਹੜੇ ਟੀਚਰਾਂ ਜਾਂ ਹੋਰ ਮੁਲਾਜ਼ਮਾਂ ਲੱਖ ਲੱਖ ਰੁਪਈਆ ਤਨਖਾਹ ਜਾਂ ਇਸ ਤੋਂ ਵੀ ਵੱਧ ਲੈਂਦੀਆਂ, ਉਹ ਫ੍ਰੀ ਬੱਸ 'ਤੇ ਜਾਂਦੀਆਂ। ਦੂਸਰੇ ਪਾਸੇ ਜਿਹੜੇ ਮੁਲਾਜ਼ਮ ਆ ਇੱਕੀ ਸਾਲ ਇੰਨਾ ਸੰਘਰਸ਼ ਕਰਨ ਤੋਂ ਬਾਅਦ, ਜਿਹੜਾ ਸਖਤ ਕੰਮ ਕਰਨ ਤੋਂ ਬਾਅਦ ਵੀ ਖਾਲੀ ਹੱਥੀਂ ਜਾ ਰਹੇ, ਲੱਗਦਾ ਸਰਕਾਰਾਂ ਨੂੰ ਇਹਨਾਂ ਗੱਲਾਂ 'ਤੇ ਵਿਚਾਰ ਕਰਨੀ ਚਾਹੀਦੀ।
ਬਿਲਕੁਲ ਜੀ, ਸਰਕਾਰ ਲੋਕਾਂ ਨੂੰ ਇੱਕ ਜਰੀਆ ਬਣਾ ਰਹੀ ਹੈ ਕਿ ਵੋਟਾਂ ਬਟੋਰਨ ਦਾ, ਕਿਵੇਂ ਨਾ ਕਿਵੇਂ ਕਿਸੇ ਨੂੰ ਆਟਾ, ਦਾਲ ਜਾਂ ਇਹੋ ਜਿਹੀਆਂ ਸਹੂਲਤਾਂ ਦੇ ਕੇ ਲੋਕਾਂ ਨੂੰ ਅਸੀਂ ਲੋਕਾਂ ਦੀ ਨਜ਼ਰ ਚੰਗੇ ਬਣੀਏ। ਪਰ ਜੇਕਰ ਸਰਕਾਰ ਨੇ ਦੇਣਾ ਹੈ ਤਾਂ ਲੋਕਾਂ ਨੂੰ ਰੁਜ਼ਗਾਰ ਦੇਵੇ। ਜੇਕਰ ਫਰੀ ਸਫ਼ਰ ਸਹੂਲਤ ਦਿੱਤੀ ਹੈ ਤਾਂ ਉਹਦੀ ਸਹੀ ਸਮੇਂ 'ਤੇ ਅਦਾਇਗੀ ਕਰੇ। ਵੇਖੋ, ਸਰਕਾਰਾਂ ਬਹੁਤ ਜ਼ਿਆਦਾ ਟੈਕਸ ਲੈਂਦੀਆਂ ਨੇ, ਬਹੁਤ ਜ਼ਿਆਦਾ ਸਰਕਾਰ ਕੋਲ ਫੰਡ ਏ, ਕੋਈ ਚੱਕਰ ਨਹੀਂ। ਜੇ ਪੰਜਾਬ ਦੀਆਂ ਔਰਤਾਂ ਨੂੰ ਫਰੀ ਸਫ਼ਰ ਸਹੂਲਤ ਦਿੱਤੀ ਤਾਂ ਸਾਨੂੰ ਇਸ ਚੀਜ਼ ਦੀ ਕੋਈ ਟੈਨਸ਼ਨ ਨਹੀਂ, ਕਿਉਂਕਿ ਕਿਤੇ ਨਾ ਕਿਤੇ ਪ੍ਰਾਈਵੇਟੇਸ਼ਨ ਨੂੰ ਇਸ ਚੀਜ਼ ਦਾ ਜਿਹੜੀ ਨੱਥ ਪੈਂਦੀ ਹੈ। ਸਾਡੇ ਵਿਭਾਗ ਨੂੰ ਆਮਦਨ ਵੀ ਬਹੁਤ ਹੈ, ਪਰ ਸਰਕਾਰ ਨਾਲ ਦੀ ਨਾਲ ਵਰਕਰਾਂ ਦਾ ਵੀ ਮਸਲਾ ਹੱਲ ਕਰੇ ਨਾ। ਜਿਹੜੀ ਬੱਸ ਦੇ ਵਿੱਚ ਹਰ ਵੇਲੇ ਚਾਲੀ ਸਵਾਰੀਆਂ ਰਹਿੰਦੀਆਂ ਸੀ, ਉਸ ਬੱਸ ਦੇ ਵਿੱਚ ਹਰ ਟਾਈਮ ਸੌ ਸਵਾਰੀ ਰਹਿੰਦੀ ਹੈ। ਤਾਂ ਕੰਡਕਟਰ ਦੀ ਪਹਿਲਾਂ ਵੀ ਤਿੰਨ ਸੌ ਰੁਪਏ ਦਿਹਾੜੀ ਸੀ, ਹੁਣ ਵੀ ਤਿੰਨ ਸੌ ਰੁਪਏ ਦਿਹਾੜੀ ਹੈ। ਪਹਿਲਾਂ ਉਹ ਸਾਰੇ ਦਿਨ ਦੇ ਵਿੱਚ ਪੰਜ ਸੌ ਲੋਕਾਂ ਨਾਲ ਡੀਲ ਕਰਦਾ ਸੀ, ਹੁਣ ਉਹ ਪੰਦਰਾਂ ਸੌ ਲੋਕਾਂ ਨੂੰ ਡੀਲ ਕਰਦਾ। ਪਰ ਉਹਨੂੰ ਜਿਹੜੀ ਉਹਦੀ ਉਜਰਤ ਹੈ ਉਹ ਉਨੀ ਮਿਲ ਰਹੀ ਹੈ। ਵੀ ਅਸੀਂ ਉਹੀ ਗੱਲ ਕਰਦੇ ਹਾਂ ਵੀ ਇੱਕੀ ਸਾਲ ਇੱਕ ਵਿਭਾਗ ਦੇ ਵਿੱਚ ਨੌਕਰੀ ਕਰਨ ਤੋਂ ਬਾਅਦ ਬੰਦਾ ਖਾਲੀ ਹੱਥ ਜਾ ਰਿਹਾ ਹੈ, ਤਾਂ ਸਰਕਾਰ ਜਿਹੜੀਆਂ ਹੋਰ ਬੇਲੋੜੀਆਂ ਸਹੂਲਤਾਂ ਲੋਕਾਂ ਨੂੰ ਦਿੰਦੀ ਏ, ਉਹਦੀ ਬਜਾਏ ਸਾਡੇ ਵਿਭਾਗ ਦੇ ਵਿੱਚ ਸਾਡੇ ਵੱਲ ਨਿਗਾਹ ਮਾਰੇ ਵੀ ਸਾਨੂੰ ਸਾਡੇ ਬਣਦੇ ਹੱਕ ਦੇਵੇ। ਅਸੀਂ ਲਗਭਗ ਦੋ ਹਜ਼ਾਰ ਚਾਰ, ਪੰਜ, ਛੇ ਤੋਂ ਭਰਤੀ ਹੋਏ ਹਾਂ ਕੱਚੇ, ਤਾਂ ਹੁਣ ਤੱਕ ਕੋਈ ਵੀ ਸਰਕਾਰ ਨੇ ਸਾਡਾ ਮਸਲਾ ਹੱਲ ਨਹੀਂ ਕੀਤਾ। ਸਾਥੀ ਨੱਥਾ ਸਿੰਘ ਸਾਡੇ ਵਿਭਾਗ ਦੇ ਵਿੱਚ ਲਗਭਗ ਬਾਈ ਤੇਈ ਸਾਲ ਤੋਂ ਨੌਕਰੀ ਕਰ ਰਿਹਾ ਹੈ ਅਤੇ ਅਜੇ ਵੀ ਕੱਚਾ ਹੈ, ਕੱਚਾ ਰਿਟਾਇਰ ਹੋਣ ਜਾ ਰਿਹਾ ਹੈ। ਕੋਈ ਵੀ ਸਰਕਾਰ ਇਸ ਚੀਜ਼ ਵੱਲ ਧਿਆਨ ਨਹੀਂ ਦੇ ਰਹੀ। ਅਸੀਂ ਇਹੀ ਮੰਗ ਕਰਦੇ ਹਾਂ ਵੀ ਸਰਕਾਰਾਂ ਜਿਹੜੀਆਂ ਉਹ ਜਲਦ ਤੋਂ ਜਲਦ ਸਾਡੇ ਵਿਭਾਗ ਦੇ ਮਸਲੇ ਹੱਲ ਕਰਨ, ਸਾਨੂੰ ਧਰਨੇ, ਮੁਜ਼ਾਹਰੇ ਜਾਂ ਹੜਤਾਲਾਂ ਕਰਨ ਲਈ ਮਜਬੂਰ ਨਾ ਕਰਨ। ਜਲਦ ਸਾਨੂੰ ਸਾਡੇ ਵਿਭਾਗ ਦੇ ਕਾਨੂੰਨਾਂ ਤਹਿਤ ਰੈਗੂਲਰ ਕਰੇ ਅਤੇ ਅਸੀਂ ਆਪਦੇ ਪਰਿਵਾਰਾਂ ਦਾ ਪਾਲਣ ਪੋਸ਼ਣ ਕਰ ਸਕੀਏ।
ਤੁਸੀਂ ਸੁਣ ਹੀ ਲਿਆ, ਇੱਕੀ ਸਾਲ ਸਰਵਿਸ ਕਰਨ ਤੋਂ ਬਾਅਦ, ਖਾਸ ਕਰ ਡਰਾਈਵਰੀ, ਕਿਉਂਕਿ ਡਰਾਈਵਰੀ ਜਿਹੜਾ ਬਹੁਤ ਹੀ ਔਖਾ ਕੰਮ ਹੁੰਦਾ, ਇੱਕੀ ਸਾਲ ਸਰਵਿਸ ਤੋਂ ਕਰਨ ਤੋਂ ਬਾਅਦ ਜਿਹੜਾ ਮੁਲਾਜ਼ਮ ਆ ਉਹ ਖਾਲੀ ਹੱਥੀਂ ਘਰ ਨੂੰ ਜਾ ਰਿਹਾ। ਉਹਨਾਂ ਨੇ ਆਗੂਆਂ ਨੇ ਸਰਕਾਰਾਂ ਤੋਂ ਮੰਗ ਕੀਤੀ ਕਿ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਤੇ ਜਿਹੜੇ ਮੁਲਾਜ਼ਮ ਆ ਜਿਹੜੇ ਕੰਮ ਕਰਦੇ ਉਹਨਾਂ ਨੂੰ ਜ਼ਰੂਰ ਪੱਕੇ ਕਰਨਾ ਚਾਹੀਦਾ ਤਾਂ ਕਿ ਉਹ ਆਪਦੀ ਜਿਹੜੀ ਜ਼ਿੰਦਗੀ ਵਧੀਆ ਤਰੀਕੇ ਨਾਲ ਗੁਜ਼ਰ ਬਸਰ ਕਰ ਸਕਣ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।